ਤੇ ਜਾਣ ਦਾ ਨਹੀਂ ਪਤਾ। ਜਿੱਦਣ ਪਤਾ ਲੱਗ ਗਿਆ ਨਾ, ਕਬੀਰ ਜੀ ਦੇ ਕਹਿਣ ਮੁਤਾਬਕ, ਕਬੀਰ ਜਿਸ ਮਰਨੇ ਸੇ ਜਗ ਡਰੈ, ਸਾਨੂੰ ਮੌਤ ਦਾ ਡਰ ਹੈ, ਚਲੇ ਨਾ ਜਾਈਏ, ਨਿਆਣੇ ਬਹਿ ਜਾਈਏ, ਅਸੀਂ ਮਕਾਨ ਬਣਾ ਜਾਈਏ। ਕਹਿੰਦੇ ਮੇਰੇ ਮਰਨਾ ਆਨੰਦ, ਵੀ ਜਿੱਦਣ ਤੋਂ ਮੈਨੂੰ ਮੌਤ ਯਾਦ ਆਈ ਹੈ ਤੇ ਮੈਂ ਦਿਨ ਰਾਤ ਨਾਮ ਜਪਦਾ, ਮੈਂ ਚਲਿਆ ਜਾਣਾ ਹੈ। ਕਬੀਰ ਜੀ ਕਹਿੰਦੇ ਵੀ ਮੈਨੂੰ ਉਦੋਂ ਤੋਂ ਫਿਕਰ ਕੋਈ ਚੀਜ਼ ਦਾ ਨਹੀਂ ਰਹਿ ਗਿਆ, ਕਿਸੇ ਚੀਜ਼ ਦੀ ਇੱਛਾ ਨਹੀਂ ਰਹਿ ਗਈ। ਤੋ ਮੈਂ ਉਦੋਂ ਦਾ ਬੜਾ ਖੁਸ਼ੀ, ਮੈਂ ਛਪਰੀ ਇਹ ਵੀ ਵਾਧੂ ਆ। ਕਬੀਰ ਜੀ ਕਹਿੰਦੇ ਰੋਟੀ ਪਾਣੀ ਬਹੁਤ ਵਾਧੂ ਹੈ ਮੇਰੇ ਕੋਲ, ਬਹੁਤ ਵਾਧੂ ਹੈ। ਉਹ ਕਬੀਰ ਜੀ ਛੱਡ ਕੇ ਬਹਿ ਗਏ। ਜਿਹੜਾ ਕੱਪੜਾ ਸੀ ਤਾਂ ਘਰਦਿਆਂ ਨੇ ਕਿਹਾ ਬਈ ਸਵਾਮੀ ਜੀ, ਮਾਤਾ ਲੋਈ ਨੇ, ਬਈ ਘਰ ਆਟਾ ਨਹੀਂ, ਦਾਲ ਨਹੀਂ, ਤਾਂ ਤੁਸੀਂ ਕੰਮ ਵੀ ਛੱਡ ਗਏ, ਤੁਸੀਂ ਬਾਹਰ ਵੇਚਣਾ ਕੱਪੜਾ ਵੀ ਛੱਡ ਗਏ, ਤੇ ਇਹ ਬਣੂਗਾ ਤਾਂ ਕੀ ਬਣੂਗਾ, ਕੀ ਬਣੂਗਾ? ਕਿਆ ਲੋਈਏ ਰਾਮ ਪਿਆਰੀਏ, ਮੈਨੂੰ ਭਰੋਸਾ ਹੈ, ਮੇਰਾ ਰਾਮ, ਮੇਰਾ ਹਰੀ, ਮੈਨੂੰ ਭਰੋਸਾ ਵਿਸ਼ਵਾਸ ਹੈ ਕਿ ਮੈਨੂੰ ਦੇ ਕੇ ਜਾਏਗਾ, ਮੈਨੂੰ ਦੇ ਕੇ ਜਾਏਗਾ, ਮੈਂ ਉਹਦੇ ਭਰੋਸੇ ਤੇ ਰਹਾਂਗਾ। ਕਹਿੰਦੇ ਜਿਹੜਾ ਆ ਕੱਪੜਾ ਇਹ ਦੇ ਆਓ ਤੇ ਆਪਣਾ ਹੁਣ ਤੇ ਕੁਛ ਡੰਗ ਟੱਪੂ। ਕਬੀਰ ਮਹਾਰਾਜ 18 ਮੀਟਰ ਕੱਪੜਾ ਸੀ, ਗਾਜ ਕਹਿ ਲਓ, ਉਹ ਲੈ ਕੇ ਰਵਾਨਾ ਹੋ ਗਏ, ਤੁਰੇ ਜਾਂਦੇ ਨੇ। ਰਾਮ ਸਿੱਧਾ ਨਹੀਂ ਦੇਖਿਆ। ਰਵਿਦਾਸ ਤੇ ਕਬੀਰ ਨਾਮਦੇਵ ਨੂੰ ਮਿਲਿਆ, ਉਹਨੇ ਆਪਣੇ ਡਾਇਰੈਕਟ ਸੰਤਾਂ ਦਾ ਰੂਪ ਧਾਰ ਕੇ ਤੇ ਧਰਤੀ ਮਾਤਾ ਨੂੰ ਮਿਲਿਆ। ਧਰਤੀ ਮਾਤਾ ਕਿੱਥੇ ਪਹੁੰਚੀ? ਉਹ ਪਹੁੰਚ ਗਈ ਦਰਗਾਹ 'ਚ, ਉੱਥੇ ਪਹੁੰਚੀ। ਧਰਤੀ ਨੇ ਵਰਲਾਪ ਕੀਤਾ, ਆਂਸੂ ਕੇਰੇ। ਕਹਤਾ ਇਹ ਕੀ ਗੱਲ ਹੋ ਗਈ ਮਾਤ ਲੋਕ? ਮਹਾਰਾਜ, ਉੱਥੇ ਤੇਰਾ ਕੋਈ ਨਾਂ ਨਹੀਂ ਲੈ ਰਿਹਾ, ਤੇਰੀ ਕੋਈ ਬੰਦਗੀ ਨਹੀਂ ਕਰਦਾ, ਆਪੋ ਧਰਤੀ ਪਈ ਲੋਕਾਂ ਨੂੰ, ਉੱਥੇ ਤੇਰਾ ਧਿਆਨ ਹੀ ਨਹੀਂ ਹੈ। ਮਨੁੱਖ ਕਾਹਦੇ ਨੇ? ਇਹ ਤਾਂ ਜਾਨਵਰਾਂ ਨਾਲੋਂ ਲੋਕ ਪਰੇ ਹੋ ਚੁੱਕੇ ਨੇ। ਧਰਤੀਏ ਰੋ ਨਾ, ਤੂੰ ਵਾਪਸ ਮੁੜ ਜਿੱਥੋਂ ਤੂੰ ਆਈ ਹੈ। ਲੱਖਾਂ ਸਾਲ ਕਮਲ ਦੇ ਫੁੱਲ ਤੇ ਬੈਠ ਕੇ ਤੁਹਾਡੇ ਲਈ ਤੇ ਰੱਬ ਲਈ ਭਗਤੀ ਕਰੀ ਤੇ ਧਰਤੀ ਤਾਂ ਇਹ ਪ੍ਰਾਪਤ ਹੋਈ ਹੈ। ਕਰੋੜਾਂ ਹੀ ਸਾਲ ਪਤਾ ਨਹੀਂ ਲੱਗਿਆ, ਕਿਸੇ ਨੂੰ ਤਜਰਬਾ ਨਹੀਂ ਵੀ ਧਰਤੀ ਕਦੀ ਬਣੀ, ਸੰਸਾਰ ਕਦਾ ਬਣਿਆ ਤੇ ਰੱਬ ਕਦਾ ਆਇਆ। ਇਹਦਾ ਅੰਤ ਨਹੀਂ ਦੇਖਣਾ ਚਾਹੀਦਾ, ਇਹਦਾ ਅੰਤ ਨਹੀਂ ਦੇਖਣਾ ਚਾਹੀਦਾ। ਸੰਸਾਰ ਦੇ ਲੋਕਾਂ ਨੂੰ ਸਮਝਾਣਾ ਕੀਤਾ, ਬਚਾਇਆ। ਕਬੀਰ ਜੀ ਚਲੇ ਗਏ ਕਿ ਭਗਵਾਨ ਜੀ ਆ ਗਏ। ਕਬੀਰ, ਕੱਪੜਾ ਵੇਚਣਾ? ਕਹਿੰਦਾ, ਹਾਂ ਬ੍ਰਾਹਮਣ ਦੇਵਤਾ ਮਹਾਂਪੁਰਖੋ, ਵੇਚ ਦੇਣਾ। ਕਿਆ ਰੇਟ ਹੈ? 1 ਟਕਾ ਗਜ ਹੈ, ਟਕਾ ਆਨੇ ਨੂੰ ਕਹਿ ਦਿੰਦੇ ਸੀ। ਚੰਗਾ ਲੈ ਕਰ, ਇਹ 18 ਟਕੇ ਹੋ ਗਏ, ਪੈਸੇ ਕੱਲ ਨਹੀਂ ਪਰਸੋਂ ਦਊਂਗਾ। ਮਹਾਰਾਜ ਲੈ ਜਾਓ। ਕਬੀਰ ਦਾ ਭਰੋਸਾ ਦੇਖ ਕੇ ਹਰੀ ਜੀ ਮਿਲਣ ਲਈ ਆ ਗਏ। ਕਬੀਰ ਦਾ ਭਰੋਸਾ ਦੇਖ ਕੇ ਆਪ ਹਰੀ ਜੀ ਆ ਗਏ। ਕਬੀਰ ਦਾ ਭਰੋਸਾ ਦੇਖ ਕੇ ਕਬੀਰ ਨੂੰ ਮਿਲਣ ਲਈ ਆ ਗਏ।
ਭਰੋਸਾ ਦੇਖ ਕੇ ਕਬੀਰ ਨੂੰ ਮਿਲਣ ਲਈ ਆ ਗਏ। ਕਬੀਰ ਦਾ ਭਰੋਸਾ ਦੇਖ ਕੇ ਕਬੀਰ ਨੂੰ ਮਿਲਣ ਲਈ ਆ ਗਏ।
ਕਬੀਰ ਦਾ ਭਰੋਸਾ ਦੇਖ ਕੇ ਆਪ ਹਰੀ ਜੀ ਆ ਗਏ। ਕਬੀਰ ਦਾ ਭਰੋਸਾ ਦੇਖਿਆ, ਆਪ ਹਰੀ ਜੀ ਚੱਲ ਆ ਗਏ।
ਕਬੀਰ ਦਾ ਭਰੋਸਾ ਦੇਖਿਆ, ਆਪ ਹਰੀ ਚੱਲ ਆ ਗਏ। ਕਬੀਰ ਦਾ ਭਰੋਸਾ ਦੇਖਿਆ, ਆਪ ਹਰੀ ਚੱਲ ਆ ਗਏ।
ਜੰਗਲ ਸਮਾਧੀ ਲਾ ਕੇ ਕਬੀਰ ਸਾਹਿਬ ਬੈਠ ਗਏ। ਜੰਗਲ ਸਮਾਧੀ ਲਾ ਕੇ ਕਬੀਰ ਸਾਹਿਬ ਬੈਠ ਗਏ।
ਜੰਗਲ ਸਮਾਧੀ ਲਾ ਕੇ ਕਬੀਰ ਸਾਹਿਬ ਬੈਠ ਗਏ। ਜੰਗਲ ਸਮਾਧੀ ਲਾ ਕੇ ਕਬੀਰ ਸਾਹਿਬ ਬੈਠ ਗਏ।
ਕੱਪੜਾ ਸਾਧੂ ਮੇਰੇ ਕੋਲੋਂ ਲੈ ਗਿਆ, ਮਨ ਉਹ ਅਜੇ ਵੀ ਨਹੀਂ ਡੋਲਿਆ। ਕੱਪੜਾ ਸਾਧੂ ਮੇਰੇ ਕੋਲੋਂ ਲੈ ਗਿਆ, ਦਿਲ ਅਜੇ ਵੀ ਨਾ ਡੋਲਿਆ।
ਕੱਪੜਾ ਸਾਧੂ ਕੋਲੋਂ ਲੈ ਗਿਆ, ਮਨ ਅਜੇ ਵੀ ਡੋਲਿਆ। ਕੱਪੜਾ ਸਾਧੂ ਕੋਲੋਂ ਲੈ ਗਿਆ, ਮਨ ਅਜੇ ਵੀ ਨਾ ਡੋਲਿਆ।
ਦੇਖਿਆ ਵਿਸ਼ਵਾਸ ਕਬੀਰ ਪਿਆਰੇ ਦਾ, ਰੱਖਿਆ ਭਰੋਸਾ ਕਬੀਰ ਪਿਆਰੇ ਦਾ।
ਰੱਖਿਆ ਭਰੋਸਾ ਕਬੀਰ ਪਿਆਰੇ ਦਾ, ਰੱਖਿਆ ਭਰੋਸਾ ਕਬੀਰ ਪਿਆਰੇ ਦਾ।
ਘਰ ਵੱਲ ਫੇਰੀ ਪਾਵਾਂ ਕਬੀਰ ਪਿਆਰੇ ਦੇ, ਇਹ ਵੱਲ ਫੇਰੀ ਕਬੀਰ ਪਿਆਰੇ ਦੇ।
ਘਰ ਵੱਲ ਫੇਰੀ ਪਾਵਾਂ ਕਬੀਰ ਪਿਆਰੇ ਦੇ, ਘਰ ਵੱਲ ਫੇਰੀ ਪਾਵਾਂ ਕਬੀਰ ਪਿਆਰੇ ਦੇ।
ਉਹ ਘਰ ਵਿੱਚ ਬੱਚੇ ਬੈਠੇ ਕਬੀਰ ਸਾਹਿਬ ਦੇ, ਘਰ ਵਿੱਚ ਭੁੱਖੇ ਬੈਠੇ ਉਹ ਬੱਚੇ ਨੇ ਕਬੀਰ ਸਾਹਿਬ ਦੇ। ਭਗਵਾਨ ਨੂੰ ਫਿਕਰ ਪੈ ਗਿਆ ਮੇਰੇ ਪਿਆਰੇ ਦਾ। ਦੇਖੋ, ਪਰਮਾਤਮਾ ਦੀ ਗੱਲ ਚੱਲਦੀ ਬਈ, ਜੇ ਤੁਹਾਡੇ ਤੇ ਤੁਹਾਨੂੰ ਭਰੋਸਾ ਵਿਸ਼ਵਾਸ ਹੈ, ਨਹੀਂ ਦਿਹਾੜੀ ਮਿਲੀ, ਉੱਥੇ ਸਿਮਰਨ ਕਰੋ, ਤੁਹਾਡੇ ਘਰ ਦਾ ਪ੍ਰਬੰਧ ਮੇਰਾ ਮਹਾਰਾਜ ਕਰੂਗਾ। ਮੈਨੂੰ ਇੱਥੇ ਕਿਹੜਾ ਕੋਈ ਦੇ ਕੇ ਜਾਂਦਾ? ਇੱਥੇ 100 ਪ੍ਰਾਣੀ ਦਾ ਲੰਗਰ ਤਿਆਰ ਕਰਦੇ ਆ ਤੇ ਸਾਨੂੰ ਪਤਾ ਹੈ ਕਿ ਅਸੀਂ ਨਿਤ ਨੇਮ ਕੰਮ ਕਰਨੇ ਨੇ। ਉਹਦੀ ਮਰਜ਼ੀ, ਭੇਜਣੇ ਨਾ ਭੇਜਣੇ, ਛਕਾਉਣਾ ਨਾ ਛਕਣਾ, ਜੋ ਵੀ ਆਇਆ ਭਾਈ ਦਓ। ਇਹ ਜਾਨਵਰਾਂ ਦਾ ਲੰਗਰ ਇਹ ਵੀ ਪੱਕਦਾ, ਉਹਨਾਂ ਦਾ ਆਸਰਾ ਹੀ ਹੈ, ਦਿਆ ਹੀ ਹੈ। ਸਾਨੂੰ ਭਰੋਸਾ ਨਹੀਂ, ਸਾਡੇ ਘਰ ਦੀ ਰੋਟੀ ਨਹੀਂ ਲੋਕਾਂ ਦੇ ਪੱਕਦੀ, ਘਰ ਦਾ ਕੰਮ ਨਹੀਂ ਚੱਲਦਾ। ਭਰੋਸਾ ਰੱਖੋ, ਸਿਮਰਨ ਕਰੋ। ਜੇ ਕਬੀਰ ਸਾਹਿਬ ਦੇ ਘਰ ਕਹਿੰਦੇ ਮੈਂ ਆ ਸਕਦਾ, ਉਹ ਪ੍ਰੇਮੀਓ ਮੈਨੂੰ ਯਾਦ ਕਰੋ, ਕਬੀਰ ਸਾਹਿਬ ਦੀ ਬਾਣੀ ਸਮਝੋ ਕੀ ਬੋਲਦੇ। ਭਰੋਸਾ ਕਿੱਡਾ ਦੇ ਰਹੇ ਸਾਨੂੰ ਤੇ ਆਪ ਰੱਖ ਰਹੇ। ਤੇ ਜਿੱਦਣ ਭਰੋਸਾ ਆ ਗਿਆ ਤੇ ਲੰਗਰ ਤੁਹਾਡੇ ਘਰ ਵੀ ਪਹੁੰਚੂਗਾ। ਇਹ ਨਹੀਂ ਗੱਲ ਹੈ। ਸਾਨੂੰ ਭਰੋਸਾ ਨਹੀਂ, ਭਟਕਦੇ ਫਿਰੀ ਜਾਂਦੇ ਹਾਂ, ਦਿਹਾੜੀ ਨਹੀਂ ਮਿਲੀ, ਆਹ ਨਹੀਂ ਹੋਇਆ, ਨੈਟ 'ਚ ਪੈਸੇ ਨਹੀਂ ਆ ਰਹੇ। ਇਹ ਮੈਂ ਤੁਹਾਨੂੰ ਇੱਕ ਗੱਲ ਦੱਸਾਂ, 100 ਕੋਹ ਮੋਬਾਈਲਾਂ ਨਾਲ ਮਨ ਜੋੜਨ ਵਾਲੇ ਦਾ ਮਨ ਦੂਰ ਚਲਿਆ ਗਿਆ। ਮੇਰਾ ਪ੍ਰੈਕਟੀਕਲ ਹੈ। ਕੁਝ ਟਾਈਮ ਨਹੀਂ, ਨਾ ਸਿਮਰਨ ਦਾ ਟਾਈਮ ਹੈ, ਨਾ ਇਹਨਾਂ ਦਾ ਰੱਬ ਵੱਲ ਧਿਆਨ ਹੈ। ਰੋਟੀ ਪਾਣੀ ਚੱਲ ਰਿਹਾ, ਉਹਨਾਂ ਨੂੰ ਪਤਾ ਆਵਾਜਾਈ ਹੋ ਰਹੀ ਹੈ ਤੇ ਕੋਈ ਪਰਵਾਹ ਨਹੀਂ। ਪਰਵਾਹ ਉਹਨੂੰ ਹੈ ਜਿਹੜਾ ਘਰੋਂ ਦਿਹਾੜੀ ਜਾਂਦਾ ਤੇ ਮੁੜ ਕੇ ਆਉਂਦਾ ਹੈ ਤੇ ਘਰ ਲੰਗਰ ਪਾਣੀ ਦਾ ਸਮਾਨ ਨਹੀਂ, ਪਤਾ ਉਹਨੂੰ ਲੱਗਣਾ ਹੈ। ਤੇ ਉਹ ਵਿਚਾਰੇ ਦੁਖੀ ਹੁੰਦੇ ਨੇ, ਘਰ 'ਚ ਲੜਾਈ ਹੁੰਦੀ। ਕਾਰਨ ਕੀ, ਲੜਾਈ ਕਾਹਦੀ? ਪੈਸਾ ਨਹੀਂ ਘਰ, ਲੰਗਰ ਨਹੀਂ ਘਰ, ਚਾਹ ਪੱਤੀ ਮਿੱਠਾ ਨਹੀਂ ਘਰ। ਲੜਾਈ ਤਾਂ ਇਸੇ ਗੱਲ ਭੁੱਖ ਦੀ ਹੈ। ਭੁੱਖ ਕੱਢਣੀ ਹੈ ਤੇ ਗੁਰੂ ਨਾਲ ਜੁੜ ਜਾ, ਦੁੱਖ ਹਟਾਣੇ ਨੇ ਤੇ ਗੁਰੂ ਨਾਲ ਜੁੜ ਜਾ, ਬਚਨ ਕਮਾ ਲੈ।
ਹੁਣ ਇੱਕ ਭਗਵਾਨ ਜੀ ਨੇ ਰਥ ਜੋੜਿਆ। ਭਗਵਾਨ ਜੀ ਨੇ ਰਥ ਜੋੜ ਕੇ ਸਮਾਨ, ਚੀਨੀ, ਖੰਡ, ਸ਼ੱਕਰ, ਆਟਾ, ਦਾਲਾਂ, ਘਿਓ ਔਰ ਤੁਰਿਆ ਆ ਰਿਹਾ, ਗੱਡਾ ਜੋੜਿਆ। ਭਗਵਾਨ ਖੁਦ ਸਾਧੂ ਬਣਿਆ ਤੇ ਵਪਾਰੀ ਬਣਿਆ ਆ ਰਿਹਾ। ਕਿਹਦੇ ਵਾਸਤੇ? ਤੁਹਾਡੇ ਵਾਸਤੇ। ਉਹਨੂੰ ਕੀ ਭੁੱਖ ਪਈ? ਸ੍ਰਿਸ਼ਟੀ ਦਾ ਮਾਲਕ ਹੈ, ਉਹਨੂੰ ਕਿਆ ਤੰਗੀ ਪਈ? ਉਹ ਤੰਗੀ ਨਹੀਂ ਹੈ, ਭੁੱਖ ਨਹੀਂ ਹੈ, ਉਹਨੇ ਕਿਹੜਾ ਖਾਣਾ ਹੈ? ਉਹ ਤਾਂ ਬ੍ਰਹਮ ਸ਼ਕਤੀ ਹੈ, ਉਹ ਤਾਂ ਪੌਣ ਔਰ ਪਿਆਰਿਆਂ ਦਾ ਪਿਆਰ ਖਾ ਰਿਹਾ ਹੈ, ਪਿਆਰਿਆਂ ਦੇ ਪਿਆਰ ਨਾਲ ਜਿਉਂਦਾ ਰਿਹਾ। ਪਰ ਉੱਥੇ ਉਹਨਾਂ ਨੇ ਘਰ ਪੁੱਛਦਾ ਕਬੀਰੇ ਦਾ, ਮੈਨੂੰ ਨਗਰੀ ਵਾਲੋ ਬਤਾ ਦੋ, ਘਰ ਪੁੱਛਦਾ ਕਬੀਰੇ ਦਾ, ਉਹ ਨਗਰੀ ਵਾਲੋ ਬਤਾ ਦੋ।
ਘਰ ਪੁੱਛਦਾ ਕਬੀਰੇ ਦਾ, ਨਗਰੀ ਵਾਲਿਓ ਬਤਾ ਦੋ। ਘਰ ਪੁੱਛਦਾ ਕਬੀਰੇ ਦਾ, ਨਗਰੀ ਵਾਲਿਓ ਬਤਾ ਦੋ।
ਉਹ ਮਲੰਗ ਘਰ ਲਈ ਪਿਆਰੇ, ਮਲੰਗ ਘਰ ਲਈ ਪਿਆਰੇ, ਘਰ ਮੈਨੂੰ ਬਤਾ ਦੋ। ਘਰ ਪੁੱਛਦਾ ਕਬੀਰੇ ਦਾ, ਅੱਧੇ ਉੱਤੇ ਜੋਗੀ, ਘਰ ਪੁੱਛਦਾ ਕਬੀਰੇ ਦਾ, ਉਹ ਰੱਬ ਉੱਤੇ ਬੈਠਾ ਜੋਗੀ।
ਘਰ ਪੁੱਛਦਾ ਕਬੀਰੇ ਦਾ, ਰੱਬ ਵਰਗਾ ਜੋਗੀ। ਘਰ ਪੁੱਛਦਾ ਕਬੀਰੇ ਦਾ, ਰੱਬ ਵਰਗਾ ਜੋਗੀ।
ਇੰਨਾ ਸਮਾਨ ਜੋ ਲੱਦਿਆ ਵਪਾਰੀਆ, ਇੰਨਾ ਸਮਾਨ ਜੋ ਲੱਦਿਆ ਵਪਾਰੀਆ, ਉਹਦੇ ਘਰ ਵਿੱਚ ਪੈਸਾ ਕੋਈ ਨਹੀਂ, ਉਹ ਕਿੱਥੋਂ ਦੇਵੇਗਾ? ਘਰ ਅਜੇ ਨਾ ਆਇਆ, ਉਹ ਕਿੱਥੋਂ ਦੇਵੇਗਾ?
ਘਰ ਹਜੇ ਨਾ ਆਇਆ, ਕਿੱਥੋਂ ਦੇਵੇਗਾ? ਘਰ ਹਜੇ ਨਾ ਆਇਆ, ਕਿੱਥੋਂ ਦੇਵੇਗਾ?
ਉਹ ਸਾਹਮਣੇ ਛਪਰੀ ਦਿਸੇ ਕਬੀਰ ਦੀ, ਉਹ ਸਾਹਮਣੇ ਛਪਰੀ ਦਿਸੇ ਕਬੀਰ ਦੀ।
ਛਪਰੀ ਦਿਸੇ ਕਬੀਰ ਦੀ, ਸਾਹਮਣੇ ਛਪਰੀ ਦਿਸੇ ਕਬੀਰ ਦੀ।
ਅੱਜ ਬੁੱਢੜੀ ਮਾਤਾ ਬੈਠੀ, ਉਹ ਵੀਰ ਨੂੰ ਉਡੀਕ ਰਹੀ। ਅਜੇ ਉਹ ਘਰ ਨਾ ਆਇਆ, ਕਿੱਥੋਂ ਪੈਸੇ ਲਵੇਗਾ? ਅਜੇ ਉਹ ਘਰ ਨਾ ਆਇਆ, ਕਿੱਥੋਂ ਪੈਸੇ ਦੇਵੇਗਾ?
ਉਹ ਅਜੇ ਉਹ ਘਰ ਨਾ ਆਇਆ, ਕਿੱਥੋਂ ਪੈਸੇ ਦੇਵੇਗਾ? ਅਜੇ ਉਹ ਘਰ ਨਾ ਆਇਆ, ਕਿੱਥੋਂ ਪੈਸੇ ਦੇਵੇਗਾ?
ਕਾਹਨੂੰ ਨਿੰਦਿਆ ਕਰਦੇ ਨਗਰੀ ਵਾਲਿਓ, ਕਾਹਨੂੰ ਨਿੰਦਿਆ ਕਰਦੇ ਨਗਰੀ ਵਾਲਿਓ।
ਨਿੰਦਿਆ ਕਰਦੇ ਨਗਰੀ ਵਾਲਿਓ, ਨਿੰਦਿਆ ਕਰਦੇ ਨਗਰੀ ਵਾਲਿਓ।
ਕੱਪੜਾ ਉਸ ਕੋਲੋਂ ਖਰੀਦ ਲਿਆ, ਪੈਸੇ ਪਹਿਲਾਂ ਲੈ ਲਏ ਨੇ, ਹੁਣ ਸਮਾਨ ਮੈਂ ਲਿਆਇਆ। ਪਹਿਲਾਂ ਲੈ ਲਏ ਸੀ, ਹੁਣ ਸਮਾਨ ਮੈਂ ਲਿਆਇਆ।
ਪੈਸੇ ਪਹਿਲਾਂ ਲੈ ਲਏ ਸੀ, ਹੁਣ ਸਮਾਨ ਮੈਂ ਲਿਆਇਆ। ਪੈਸੇ ਪਹਿਲਾਂ ਲੈ ਲਏ ਸੀ, ਹੁਣ ਸਮਾਨ ਮੈਂ ਲਿਆਇਆ।
ਕਬੀਰ ਸਾਹਿਬ ਨੇ ਘਰ ਨਹੀਂ ਆਇਆ 3 ਦਿਨ ਤੋਂ। ਬਈ ਬੱਚੇ, ਮੇਰੀ ਮਾਂ ਰੋਂਦੀ ਹੋਣੀ ਭੁੱਖੀ। ਉਹ ਥੱਲੇ ਉਤਰ ਕੇ ਬੈਲ ਖੁਦ ਭਗਵਾਨ ਪਰਮੇਸ਼ਰ ਹਰੀ, ਜਿਹਨੂੰ ਰਾਮ ਕਹਿੰਦੇ ਆ, ਵਾਹਿਗੁਰੂ ਵੀ ਉਹੀ। ਮੈਂ ਪੜ੍ਹਿਆ ਲਿਖਿਆ ਨਹੀਂ, ਮੈਂ ਕਬੀਰ ਦੀ ਪੂਰੀ ਅਸਲੀਅਤ, ਰਵਿਦਾਸ ਜੀ ਦੀ ਪੂਰੀ ਹੌਲੀ ਹੌਲੀ ਸੇ ਅਸਲੀਅਤ ਅੱਗੇ ਲੈ ਕੇ ਆਵਾਂਗਾ ਜੀ। ਕਬੀਰ ਸਾਹਿਬ ਨਹੀਂ, ਸਮਾਨ ਮਾਤਾ ਰੱਖ ਲੈ ਸਾਰਾ, ਤੇਰੇ ਪੁੱਤਰ ਨੇ ਦਿੱਤਾ। ਇਹ ਕਾਹਦਾ ਹੈ? ਸਾਧੂਆ ਜੋਗੀਆ, ਸਾਡੇ ਘਰ ਤਾਂ ਪੈਸਾ ਨਹੀਂ, 18 ਮੀਟਰ ਕੱਪੜਾ ਕਬੀਰ ਲੈ ਗਿਆ, ਸਾਡੇ ਕੋਲ ਤਾਂ ਹੈ ਕੁਛ ਨਹੀਂ। ਕੱਲ੍ਹ ਨੂੰ ਇੱਥੇ ਮੁਲਾਜ਼ਮ ਪੁਲਿਸ ਪੈਸੇ ਬਦਲੇ ਪੰਚਾਇਤ ਇਕੱਠੀ ਕਰੇਗਾ। ਜੇ ਜ਼ਿਆਦਾ ਗੱਲ ਕਰਦੇ ਤਾਂ ਸਾਡੇ ਕੱਪੜੇ ਮੁਤਾਬਕ ਦੇ ਜਾ ਸਾਨੂੰ, ਬਹੁਤ ਹੈ। ਭਗਵਾਨ ਮਾਂ ਲੋਈ ਵੱਲ, ਕਬੀਰ ਦੀ ਮਾਂ ਵੱਲ ਦੇਖੇ, ਨੀਮਾ ਵੱਲ, ਬਜ਼ੁਰਗ ਨੇ, ਛਪਰੀ ਹੈ, ਉਹ ਮੇਰਾ ਪਿਆਰਾ ਇੱਥੇ ਦਿਨ ਕੱਢਦਾ ਹੈ। ਉਹ ਮੇਰੇ ਪਿਆਰੇ ਨੇ ਮਕਾਨ ਨਹੀਂ ਬਣਾਇਆ, ਮੇਰੇ ਤੋਂ ਮੰਗਿਆ ਕੁਛ ਨਹੀਂ ਹੁਣ ਤੱਕ।
ਉੱਥੇ ਦੱਸਦੇ ਨੇ ਸਵਾਮੀ ਜੀ ਬਈ ਭਗਵਾਨ ਵੀ ਹੰਝੂ ਕੇਰਨ ਲੱਗ ਗਿਆ ਸੀ। ਆਪਣੇ ਪਿਆਰਿਆਂ ਦੀ ਵਿਸ਼ਵਾਸ, ਆਪਣੇ ਪਿਆਰਿਆਂ ਦਾ ਪਿਆਰ, ਆਪਣੇ ਪਿਆਰਿਆਂ ਨੂੰ ਦਿਨ ਕੱਟਦੇ। ਮੈਂ ਖੁਦ ਦੁਨੀਆ ਦਾ ਵਾਲੀ ਹਾਂ। ਭਗਵਾਨ ਜੀ ਦੱਸ ਨਹੀਂ ਰਿਹਾ, ਆਪਣੇ ਮਨ 'ਚ ਗੱਲਾਂ ਕਰ ਰਿਹਾ ਭਗਵਾਨ ਵੀ ਮੇਰੇ ਅੱਗੇ ਕਦੇ ਰਜੋਈ ਨਹੀਂ ਕਰ ਰਹੇ, ਮੇਰੇ ਅੱਗੇ ਕਦੇ ਮੰਗ ਨਹੀਂ ਰੱਖਦੇ, ਮੈਨੂੰ ਕਦੇ ਮਿਹਣਾ ਨਹੀਂ ਭੁੱਖਿਆਂ ਨੇ ਮਾਰਿਆ। ਕਬੀਰ ਦੇ ਭਾਂਡੇ ਦੇਖਦਾ, ਅੰਦਰ ਕੁਛ ਨਹੀਂ। ਉਹ ਵਾਹ ਕਬੀਰ, ਭਗਤ ਬਥੇਰੇ ਨੇ, ਸੰਤ ਬਥੇਰੇ ਨੇ, ਪਰ ਤੇਰੇ ਵਰਗਾ ਤੇ ਰਵਿਦਾਸ ਵਰਗਾ ਮੈਨੂੰ ਪਿਆਰਾ ਨਹੀਂ ਮਿਲਿਆ। ਮੈਂ ਉਹਦੇ ਕੋਲ ਵੀ ਗਿਆ, ਉਹਨੇ ਵੀ ਕੋਈ ਮੰਗ ਕਬੂਲ ਨਹੀਂ ਕਰੀ, ਨਾ ਮੰਗਿਆ, ਨਾ ਮੈਂ ਧੀ ਪੁੱਤਰ ਮੰਗਿਆ। ਉਹਨੇ ਇੱਕੋ ਹੀ ਗੱਲ ਕਹੀ, ਮੇਰੇ ਨਾਲ ਤੂੰ ਰਹਿਣਾ ਹੈ, ਮੈਨੂੰ ਤੇਰੀ ਲੋੜ ਹੈ। ਰਵਿਦਾਸ, ਧੀ ਪੁੱਤਰਾਂ ਦੀ ਲੋੜ ਹੈ ਨਹੀਂ। ਭਗਵਾਨ, ਜੇ ਤੂੰ ਨਾਲ ਹੈ, ਤੇਰੀ ਔਲਾਦ ਨਾਲ ਹੈ, ਮੇਰੇ ਨਾਲ ਤੁਰਨ, ਸਾਰੀ ਔਲਾਦ ਮੇਰੀ ਹੈ, ਮੈਂ ਕਿਹਨੂੰ ਧੱਕਾ ਮਾਰਾਂ? ਇਹ ਜਵਾਬ ਰਵਿਦਾਸ ਕਬੀਰ ਜੀ ਦੇ ਹੁੰਦੇ ਸੀ। ਔਰ ਖੁਦ ਭਗਵਾਨ ਰੂਪ ਬਦਲ ਬਦਲ ਕੇ ਆਉਂਦਾ ਰਿਹਾ ਕਿ ਅੱਜ ਨਹੀਂ ਆ ਸਕਦੇ, ਧਰਤੀ ਮਾਤਾ ਕੋਲ ਆ ਸਕਦੇ ਨੇ, ਹੈਗੇ, ਪਰ ਇਹ ਥਿਊਰੀ, ਇਹ ਸਰੂਪ ਅੱਜ ਤੱਕ ਕਿਸੇ ਨੇ ਬਣਾਇਆ ਨਹੀਂ, ਸੋਚਿਆ ਨਹੀਂ ਵੀ ਮਹਾਂਪੁਰਖ ਮੁੰਬਈ ਕੀ ਨੇ। ਇਹ ਮੇਰੀ ਧਰਤੀ ਮਾਂ ਨੇ ਬੁਲਾਇਆ। ਜ਼ੁਲਮ ਹੁੰਦੇ ਸੀ, ਪਾਪ ਹੁੰਦੇ ਸੀ, ਧੱਕਾ ਕਾਸ਼ੀ ਬਨਾਰਸ ਚ ਹੋਇਆ। ਇਹ ਮਹਾਂਪੁਰਸ਼ ਬੁਲਾਏ, ਮਹਾਂਪੁਰਸ਼ੋ, ਇੱਥੇ ਆ ਕੇ ਗਿਆਨ, ਇਹਨਾਂ ਨੂੰ ਰਸਤਾ ਦੱਸੋ, ਇਹਨਾਂ ਨੂੰ ਭਗਵਾਨ ਬਾਰੇ ਜਿਹਨੇ ਭੇਜਿਆ ਦੱਸੋ। ਇੱਥੇ ਜ਼ੁਲਮ ਘਟੇ, ਹਬਸ ਘਟੇ, ਮੇਰੀ ਮੇਰੀ ਘਟੇ। ਅਸੀਂ ਲੋਕ ਸੁਣਦੇ ਰਹਿੰਦੇ, ਕਹਿੰਦੇ ਨੈਟ ਨਹੀਂ। ਇਹ ਜਿਹੜੀ ਤੁਸੀਂ ਰਿਕਾਰਡਿੰਗ ਸੁਣਦੇ ਹੋ, ਇਹ ਠੀਕ ਹੈ। ਮੈਂ ਇਹਨਾਂ ਨੂੰ ਕਿਹਾ ਇੱਥੇ ਲਾਓ ਕਿ ਕੋਈ ਸੰਗਤ ਨੂੰ ਪਤਾ ਲੱਗੇ, ਚੱਲਦਾ ਹੀ ਰਹੇਗਾ। ਉਹ ਕਿਉਂ ਨਹੀਂ ਸੁਣ ਰਹੇ? ਅੱਜ ਮਾਹੀ ਨਾਲ ਮਨ ਨਹੀਂ ਓ ਤੇਰਾ ਜੁੜਿਆ, ਐਵੇਂ ਰੁਲਦਾ ਫਿਰੇ। ਰੱਬ ਨਾਲ ਮਨ ਨਹੀਂ ਓ ਤੇਰਾ ਜੁੜਿਆ, ਐਵੇਂ ਰੁਲਦਾ ਫਿਰੇ। ਤੇਰਾ ਰੱਬ ਨਾਲ ਮਨ ਨਹੀਂ ਓ ਤੇਰਾ ਜੁੜਿਆ, ਐਵੇਂ ਰੁਲਦਾ ਫਿਰੇ।
ਨਾਲ ਮਨ ਤੇਰਾ ਨਹੀਂ ਜੁੜਿਆ, ਰੁਲਦਾ ਫਿਰੇ। ਨਾਲ ਮਨ ਤੇਰਾ ਨਹੀਂ ਜੁੜਿਆ,
ਰੱਬ ਤੋਂ ਬਿਨਾਂ ਨਿਬੇੜਾ ਨਹੀਂ ਹੋਣਾ ਏ, ਰੱਬ ਤੋਂ ਬਿਨਾਂ ਨਿਬੇੜੇ ਨਾ ਹੋਏ ਹੋਣੇ ਓਏ।
ਹੋਣੇ ਓਏ, ਰੱਬ ਤੋਂ ਬਿਨਾਂ ਵੇੜੇ ਨਹੀਂ ਹੋਣੇ ਓਏ।
ਉਹ ਅੰਤ ਦੇ ਸਮੇਂ ਉਹ ਸਾਥ ਨਹੀਂ ਦੇਣਾ ਕਿਸੇ, ਅੰਤ ਦੇ ਸਮੇਂ ਉਹ ਸਾਥ ਨਹੀਂ ਦੇਣਾ ਕਿਸੇ।
ਅੰਤ ਦੇ ਸਮੇਂ ਸਾਥ ਨਹੀਂ ਦੇਣਾ ਕਿਸੇ, ਅੰਤ ਦੇ ਸਮੇਂ ਸਾਥ ਨਹੀਂ ਦੇਣਾ ਕਿਸੇ।
ਤੇਰਾ ਸਾਥ ਸਾਧੂਆਂ ਨੇ ਦੇਣਾ, ਉਹ ਸਾਧੂਆਂ ਦਾ ਸੰਗ ਕਰ ਲੈ, ਜਿੰਦੇ ਸਾਧੂਆਂ ਨੇ ਦੇਣਾ, ਸਾਧੂਆਂ ਦਾ ਸੰਗ ਕਰ ਲੈ।
ਸਾਥ ਸਾਧੂਆਂ ਨੇ ਦੇਣਾ, ਸਾਧੂਆਂ ਦਾ ਸੰਗ ਕਰ ਲੈ, ਸਾਧੂਆਂ ਨੇ ਦੇਣਾ, ਸਾਧੂਆਂ ਦਾ ਸੰਗ ਕਰ ਲੈ।
ਸਾਧੂ ਨੇ ਵਿਚੋਲੇ ਤੇਰੇ ਸੱਚੇ ਓ ਰੱਬ ਦੇ, ਸਾਧੂ ਨੇ ਵਿਚੋਲੇ ਉਹ ਸੱਚੇ ਮੇਰੇ ਪ੍ਰੀਤਮ ਦੇ।
ਸਾਧੂ ਨੇ ਵਿਚੋਲੇ ਸੱਚੇ ਮੇਰੇ ਪ੍ਰੀਤਮ ਦੇ, ਸਾਧੂ ਨੇ ਵਿਚੋਲੇ ਸੱਚੇ ਮੇਰੇ ਪ੍ਰੀਤਮ ਦੇ।
ਉਹ ਸਾਧੂਆਂ ਤੋਂ ਮੁਖੜਾ ਮੋੜੇ, ਸਾਥ ਨਹੀਂ ਕਿਸੇ ਦੇਣਾ ਓਏ। ਅਰਜੁਨ ਸਾਧੂਆਂ ਤੋਂ ਮੁਖੜਾ ਮੋੜੇ, ਨਹੀਂ ਕਿਸੇ ਦੇਣਾ ਓਏ।
ਸਾਧੂਆਂ ਤੋਂ ਮੁਖੜਾ ਮੋੜੇ, ਸਾਥ ਨਹੀਂ ਦੇਣਾ ਕਿਸੇ ਨੇ। ਗੁਣ ਸਾਧੂਆਂ ਤੋਂ ਮੁਖੜਾ ਮੋੜੇ, ਸਾਥ ਨਹੀਂ ਦੇਣਾ ਕਿਸੇ ਨੇ।
ਕਾਲ ਬਲੀ ਦੇ ਚੇਲੇ ਸਾਧੂਆਂ ਤੋਂ ਦੂਰ ਕਰਦੇ, ਕਾਲ ਬਲੀ ਦੇ ਚੇਲੇ ਉਹ ਰੱਬ ਕੋਲੋਂ ਦੂਰ ਕਰਦੇ।
ਕਾਲ ਬਲੀ ਦੇ ਚੇਲੇ ਰੱਬ ਕੋਲੋਂ ਦੂਰ ਕਰਦੇ, ਕਾਲ ਬਲੀ ਦੇ ਚੇਲੇ ਰੱਬ ਕੋਲੋਂ ਦੂਰ ਕਰਦੇ।
ਧਿਆਨ ਜੋੜੋ, ਕੁਛ ਨਹੀਂ ਹੁੰਦਾ, ਘਬਰਾਓ ਨਾ। ਮੈਨੂੰ ਆਪਣੀ ਕਸਮ ਦਾ ਹੀ ਹੈ, ਗੁਰੂ ਜੀ ਦੀ ਖਾਨਾ ਵੀ ਮੇਰੇ ਕੋਲ ਜੇਬ 'ਚ ਵੀ ਸੇਵਾ ਹੈ, ਤੁਹਾਡੀ ਹੈ, ਜੇ ਕਿਤੇ ਬਾਹਰ ਹੈ ਤੁਹਾਡੀ ਹੈ। ਜਦ ਮੈਨੂੰ ਤੁਹਾਡੀ ਲੋੜ ਹੈ, ਪੈਸੇ ਨੂੰ ਵੀ ਕੀ ਕਰਨਾ ਹੈ? ਜਿੱਥੇ ਤੁਹਾਨੂੰ ਲੋੜ ਹੈ ਮੈਂ ਉੱਥੇ ਦਿੰਦਾ, ਜਿੱਥੇ ਲੋੜ ਹੈ ਵਰਤਦਾ, ਮੈਂ ਸਾਰਾ ਪ੍ਰਬੰਧ ਕਰਦਾ, ਮੈਨੂੰ ਫਿਕਰ ਕਾਹਤੋਂ ਨਹੀਂ? ਮੇਰਾ ਪੂਰਨ ਗੁਰੂ ਨਾਲ ਹੈ, ਸੁਆਮੀ ਨਾਲ ਹੈ, ਉਹ ਜੋਤ ਨਾਲ ਹੈ। ਮੈਂ ਕਾਹਨੂੰ ਡੋਲਾਂ? ਕਿਉ ਡੋਲਤ ਹੈ ਪ੍ਰਾਨੀਆਂ, ਸਤਿਗੁਰ ਤੇਰੇ ਨਾਲ।
ਮਾਈ ਸਮਾਨ ਲਹਾ ਲੈ, ਮਨ ਨਾ ਡੋਲਾ। ਭਗਵਾਨ ਨੇ ਧੱਕੇ ਨਾਲ ਲਾਹਿਆ। ਮਾਂ ਕਦੇ ਉੱਥੇ ਦੇਖਦੀ ਬਈ ਸਾਧੂਆ, ਮੇਰਾ ਪੁੱਤ ਤਾਂ ਆਇਆ ਨਹੀਂ ਤੇ ਤੂੰ ਇਹ ਕਾਹਨੂੰ ਲਾਹੀ ਜਾਂਦਾ? ਸੱਟ ਕਿਸੇ ਦੀ ਲੱਗਦੀ ਹੁੰਦੀ ਹੈ, ਜੇ ਸੱਟ ਲੱਗ ਜਾਏ ਫਿਰ ਤਾਂ ਸੰਤ ਬਣ ਗਿਆ। ਇਹ ਧਰਤੀ ਮਾਤਾ ਮਿਲੀ ਸਾਨੂੰ ਤਾਂ ਮੈਂ ਇਹ ਸਾਰਾ ਜੋ ਡਾਕੂਮੈਂਟ ਕਰਵਾਇਆ ਵੀ ਜੋ ਮਹਾਂਪੁਰਸ਼ ਹੈ, ਇਹ ਭਗਵਾਨ ਦੀ ਆਗਿਆ ਹੋਈ, ਧਰਤੀ ਦੀ ਰਿਕੁਐਸਟ ਹੋਈ, ਮੰਗ ਹੋਈ, ਇੱਥੇ ਮਹਾਂਪੁਰਸ਼ ਭੇਜ। ਧਰਤੀ ਰੋ ਨਾ ਬੇਟਾ, ਮੈਂ ਸੰਤ ਭੇਜ ਰਿਹਾ ਤੇ ਜ਼ੋਰ ਮਾਰਨਗੇ, ਪਰ ਇਹਨਾਂ ਨੇ ਸੁਣਨਾ ਨਹੀਂ ਕਿਸੇ ਨੇ। ਤੁਸੀਂ ਪਤਾ ਕੀ ਹੈ, ਮੰਗ ਨਾ ਮੰਗੋ, ਕੁਛ ਨਾ ਮੰਗੋ, ਤੂੰ ਸੰਤਾਂ ਕੋਲੋਂ ਰੱਬ ਮੰਗ ਲੈ, ਐਵੇਂ ਦੁਨਿਆਵੀ ਸਮਾਨ ਕਿਉਂ ਮੰਗਦਾ? ਰੱਬ ਮੰਗ ਲੈ, ਸਾਰਾ ਕੁਛ ਆ ਜਾਣਾ। ਕਬੀਰ ਦੇ ਘਰ ਰੱਬ ਆ ਗਿਆ ਸਮਾਨ ਲੈ ਕੇ। ਕਬੀਰ ਨੂੰ ਭਰੋਸਾ ਸੀ। ਮਾਤਾ ਨੇ ਫੇਰ ਕਿਹਾ, ਨਾ ਜੋਗੀਆ, ਸਮਾਨ ਲੈ ਜਾ ਕੁਛ, ਸਾਨੂੰ ਬਣਵਾ ਨਾ ਦੇ। ਨਹੀਂ ਮਾਂ। ਕਾਹਨੂੰ ਰੋਨੀ ਏਂ ਕਮਲੀਏ ਨੀ ਮਾਤਾ, ਨੀ ਪੁੱਤ ਤੇਰਾ ਸਾਧੂ ਹੋ ਗਿਆ। ਕਾਹਨੂੰ ਰੋਨੀ ਏਂ ਕਮਲੀਏ ਮਾਤਾ, ਤੇਰਾ ਸਾਧੂ ਹੋ ਗਿਆ।
ਕਾਹਨੂੰ ਰੋਨੀ ਏਂ ਕਮਲੀਏ ਮਾਤਾ, ਪੁੱਤ ਤੇਰਾ ਸਾਧ ਹੋ ਗਿਆ। ਕਾਹਨੂੰ ਰੋਨੀ ਏਂ ਕਮਲੀਏ ਮਾਤਾ, ਪੁੱਤ ਤੇਰਾ ਸਾਧ ਹੋ ਗਿਆ।
ਕਾਹਨੂੰ ਰੋਨੀ ਏਂ ਕਮਲੀਏ ਮਾਤਾ, ਨੀ ਪੁੱਤ ਤੇਰਾ ਜੋਗੀ ਹੋ ਗਿਆ। ਕਾਹਨੂੰ ਰੋਨੀ ਏਂ ਕਮਲੀਏ ਮਾਤਾ, ਤੇਰਾ ਸਾਧ ਹੋ ਗਿਆ।
ਰੋਨੀ ਏਂ ਕਮਲੀਏ ਮਾਤਾ, ਪੁੱਤ ਤੇਰਾ ਜੋਗੀ ਹੋ ਗਿਆ। ਕਾਹਨੂੰ ਰੋਨੀ ਏਂ ਕਮਲੀਏ ਮਾਤਾ, ਪੁੱਤ ਤੇਰਾ ਜੋਗੀ ਹੋ ਗਿਆ।
ਇਹ ਭਗਵਾਨ ਦੀ ਲਾਈਟ ਤੇ ਸੂਚਨਾ ਸੀ। ਭਗਵਾਨ ਬੋਲਦਾ ਸੀ ਕਬੀਰ ਦੇ ਘਰ। ਹੁਣ ਅਸੀਂ ਭਗਵਾਨ ਦੇਖੇ ਨੇ, ਸੰਤ ਭਗਵਾਨ ਹੀ ਨੇ, ਹੋਰ ਕੀ ਹੈ ਭਗਵਾਨ ਨਹੀਂ ਤੇ? ਜਿਹੜਾ ਸਿੱਧਾ ਬੋਲ ਰਿਹਾ, ਲਾਈਟ ਦੇ ਰਿਹਾ, ਜਵਾਬ ਦੇ ਰਿਹਾ, ਤੇ ਭਗਵਾਨ ਦੀ ਜੋਤ ਹੀ ਹੈ, ਹੋਰ ਕੀ ਹੈ? ਹੋਰ ਭਗਵਾਨ ਨਵਾਂ ਆਊਗਾ ਕਿਤੋਂ?
ਸੰਤ ਰਾਮ ਹੈ ਏਕੋ, ਤੇ ਸਾਧੂਆਂ ਨੂੰ ਮਤ ਨਿੰਦਿਓ। ਕਹਿੰਦੇ ਰੱਬ ਤੇ ਸੰਤਾਂ 'ਚ ਕੋਈ ਫਰਕ ਨਹੀਂ, ਜਿਹੜੇ ਜੁੜ ਗਏ ਔਰ ਜਿਨ੍ਹਾਂ ਨੇ ਰੱਬ ਪਾ ਲਿਆ ਉਹ ਬਰਾਬਰ ਆ ਗਈ ਗੱਡੀ। ਸਾਰੀ ਤਾਂ ਨਹੀਂ, ਰਿੱਧੀ ਸਿੱਧੀ ਵੀ, ਤੰਤਰ ਮੰਤਰ ਵੀ ਇਲਮ ਹੀ ਹੈ, ਉਹ ਵੀ ਸਾਧੂ ਕਹਾਉਂਦੇ ਨੇ, ਪਰ ਸਾਧੂਆਂ ਦਾ ਮਹਿਕਮਾ ਅਲੱਗ ਆ ਬੈਠਾ ਇੱਧਰ। ਇਹ ਇਹਨਾਂ ਚੀਜ਼ਾਂ ਤੋਂ ਪਰੇ ਸੀ। ਇਹਨਾਂ ਸਿਰਫ ਰੱਬ ਦੀ ਲੋੜ ਸੀ, ਰੱਬ ਦੀ ਗੱਲ ਕਰਨੀ ਹੈ। ਰੱਬ ਦੀ ਲੋੜ ਸੀ ਤੇ ਰੱਬ ਦੀ ਗੱਲ ਕਰਨੀ ਹੈ। ਸਾਨੂੰ ਸਮਝ ਲੈਣਾ ਚਾਹੀਦਾ ਹੈ, ਕੋਈ ਔਖੀ ਗੱਲ ਨਹੀਂ। ਔਖੀ ਗੱਲ ਤਾਂ ਕੋਈ ਵੀ ਨਹੀਂ, ਕੰਮ ਵੀ ਕਰੋ, ਧੰਦਾ ਵੀ ਕਰੋ, ਸਾਰਾ ਕੁਝ ਕਰੋ। ਤਰਲੋਚਨ ਜੀ ਦਾ ਫੈਸਲਾ, ਦੋ ਵਾਰੀ ਤਰਲੋਚਨ ਦੇ ਮਿਲਾਪ ਹੋਏ ਦੇਹਧਾਰੀ ਭਗਵਾਨ ਦੇ। ਇੱਕ ਵਾਰੀ ਬਜ਼ੁਰਗ ਹੋ ਗਏ, ਉਹਦੇ ਘਰ ਨੌਕਰ ਰਸਤੇ 'ਚ ਖੜਾ ਹੈ, ਭਗਵਾਨ ਛੋਟੀ ਛੋਟੀਆਂ ਜਟਾਂ ਔਰ ਜਲਾਲ ਹੈ, 12 ਸਾਲ ਦੀ ਉਮਰ ਹੈ। ਮੈਂ ਕਿਹਾ, ਤਰਲੋਚਨਾ, ਕੀ ਗੱਲ ਘਬਰਾਈ ਹੈ? ਕਹਿੰਦੇ, ਕਾਕਾ, ਮੇਰੀ ਉਮਰ, ਮੈਨੂੰ ਤਰਲੋਚਨ ਕਹਿੰਦੇ? ਉਹ ਨਹੀਂ ਤਰਲੋਚਨਾ, ਮੈਂ ਤੇਰੇ ਨਾਲ ਗੱਲਬਾਤ ਕਰ ਰਿਹਾ, ਤੈਨੂੰ ਕਮੀ ਕੀ? ਕਹਿੰਦਾ, ਮੇਰਾ ਸਰੀਰ ਬਜ਼ੁਰਗ ਹੋ ਚੁੱਕਿਆ, ਕੋਈ।